ਇੱਕ ਫੌਜੀ ਨੌਜਵਾਨ ਜਿਹੜਾ ਆਪਣੀ ਗੱਡੀ ਦੇ ਉੱਤੇ ਪੋਸਟਰ ਲਗਾ ਕੇ ਘੁੰਮ ਰਿਹਾ ਹੈ, ਇੱਕ ਸਾਲ ਤੋਂ ਧੱਕੇ ਖਾਣ ਦੀ ਗੱਲ ਕਰ ਰਿਹਾ। ਅਬਦੁਲ ਸਤਾਰ ਜੀ ਜਿਹੜੇ ਸਾਡੇ ਨਾਲ ਖੜੇ ਨੇ ਔਰ ਇਹ ਪੀੜਤ ਫੌਜੀ ਨੇ ਜਿਹੜੇ ਆਪਣੀ ਡਿਊਟੀ ਦੌਰਾਨ ਬਹੁਤ ਦੂਰ ਦਰਾਡੇ ਅੰਡੇਮਾਨ ਨਿਕੋਬਾਰ ਤੱਕ ਡਿਊਟੀ ਕਰਦੇ ਰਹੇ, ਪਰ ਪਿੱਛੋਂ ਕਿਸੇ ਨੇ ਜ਼ਿਲ੍ਹਾ malerkotla ਦੇ ਵਿੱਚ ਇਹਨਾਂ ਦੇ ਜਿਹੜਾ ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। malerkotla DC ਨੇ ਇਸ ਮਸਲੇ ਵਿੱਚ ਕੋਈ ਕੰਮ ਕੀਤਾ ਕਿ ਨਹੀਂ ਕੀਤਾ? ਇੱਥੇ ਲਿਖਿਆ, ਫੌਜੀ ਜਵਾਨ ਦਾ ਤੇ ਉਸਦੇ ਪਰਿਵਾਰ ਦਾ ਖਾ ਰਿਹਾ ਧੱਕੇ ਤੇ ਇਨਸਾਫ ਲਈ ਇੱਕ ਸਾਲ ਤੋਂ। ਔਰ ਨਾਲ ਹੀ ਇੱਥੇ ਲਿਖਿਆ ਹੋਇਆ, dc malerkotla ਵੱਲੋਂ ਸੱਚ ਨੂੰ ਫਾਂਸੀ ਅਤੇ ਝੂਠ ਅਤੇ ਰਿਸ਼ਵਤਖੋਰਾਂ ਨੂੰ ਤਗਮੇ। ਤੁਹਾਨੂੰ ਇਸ ਤਰ੍ਹਾਂ ਗੱਡੀ ਦੇ ਉੱਤੇ ਸਟਿੱਕਰ ਲਾ ਕੇ, ਪੋਸਟਰ ਲਗਾ ਕੇ ਇਨਸਾਫ ਲੈਣ ਦੇ ਲਈ ਘੁੰਮਣਾ ਪੈ ਰਿਹਾ।
ਅਨਨੋਨ ਬੰਦਾ, ਜਿਹਨੂੰ ਸਾਡਾ ਕੋਈ ਨੇਤਾ ਨਾਲ ਰਿਸ਼ਤਾ ਨਾਤਾ ਨਹੀਂ ਹੈ, ਉਹ ਬੰਦੇ ਨੇ ਸਾਡੇ ਪਲਾਟ ਦੀ ਜਿਹੜੀ ਹੈਗੀ ਆ ਫਰਦ ਤੇ ਸਟੇ ਦਰਜ ਕਰਵਾਤੀ ਸੀਗੀ ਝੂਠੀ। ਉਹ ਤਹਿਸੀਲਦਾਰ ਤੇ ਪਟਵਾਰੀ ਨੂੰ ਕਹਿ ਰਿਹਾ ਰਿਸ਼ਵਤ ਦੇ ਕੇ ਕਰਾਈ ਸੀ। ਪਟਵਾਰੀ ਜਗਦੀਪ ਸਿੰਘ ਉਹਦੇ ਵਿੱਚ ਸ਼ਾਮਲ ਸੀ ਤੇ ਨਾਇਬ ਤਹਿਸੀਲਦਾਰ ਰਾਮ ਲਾਲ।
ਉਹਨਾਂ ਨੂੰ ਪਤਾ ਸੀ ਤੁਸੀਂ ਪੇਸ਼ੇ ਵਜੋਂ ਫੌਜੀ ਹੋ?
ਜੀ, ਉਹ ਖੁਦ ਆਰਮੀ ਚੋਂ ਮੇਜਰ ਰਿਟਾਇਰ ਨੇ, ਜੋ ਜਿਨ੍ਹਾਂ ਨੇ ਧਮਕਾਇਆ ਤਹਿਸੀਲਦਾਰ। ਤਹਿਸੀਲਦਾਰ ਸਾਹਿਬ ਦਾ ਆਫਿਸ ਆ ਇਹ, ਦੇਖ ਲਓ ਤੁਸੀਂ, ਡਰੈਸ ਵੀ ਕੱਪੜਿਆਂ ਤੋਂ ਵੀ ਪਤਾ ਚੱਲੂ ਅਲੱਗ-ਅਲੱਗ ਨੇ ਸਾਡੇ।
ਬੰਦੇ ਨਾਲ ਜਿਹੜਾ ਤੁਸੀਂ ਪੋਸਟਰ ਵੀ ਲਾਇਆ ਰਿਸ਼ਵਤ ਦੇਣ ਵਾਲਾ, ਵਾਹ ਕਦੋਂ ਪਿਆ ਸੀ? ਇਹ ਕਿਵੇਂ ਆ ਗਿਆ? ਐਂਟਰੀ ਕਿਵੇਂ ਹੋ ਗਈ?
ਉਦੋਂ ਹੀ ਹੋਈ ਆ ਜੀ ਜਦੋਂ ਇਹਨੇ ਸਟੇ ਦਰਜ ਕਰਵਾਈ ਆ। ਕੀ ਮਤਲਬ ਕਿ ਮੈਂ ਫੌਜੀ ਹੋਣ ਦਾ, ਮੈਂ ਬਾਹਰ ਰਹਿਣਾ, ਦੇਸ਼ ਦੀ ਸੁਰੱਖਿਆ ਲਈ ਆ, ਕਿਆ ਇਹ ਮੈਨੂੰ ਇਹ ਪੰਜਾਬ ਸਰਕਾਰ ਵੱਲੋਂ ਜਾਂ ਜਿਹੜੇ ਇਹਨਾਂ ਦਾ ਫੇਵਰ ਕਰ ਰਿਹਾ ਕਿ ਉਹਨਾਂ ਵੱਲੋਂ ਮੈਨੂੰ ਸਨਮਾਨ ਦਿੱਤਾ ਜਾ ਰਿਹਾ? ਮੈਨੂੰ ਤਾਂ ਇਹੀ ਲੱਗਦਾ ਕਿ ਮੈਨੂੰ ਸਨਮਾਨ ਦੇ ਰਹੇ ਨੇ ਕਿ ਭਾਈ ਤੁਸੀਂ ਡਿਊਟੀ ਕਰ ਰਹੇ ਹੋ, ਅਸੀਂ ਤੁਹਾਡੇ ਪਿੱਛੇ ਘਰਾਂ ਤੇ ਕਬਜ਼ੇ ਕਰਾਉਣ ਨੂੰ ਬੈਠੇ ਨੇ, ਜਿਹੜੇ ਇਹੋ ਜਿਹੇ ਤਹਿਸੀਲਦਾਰ ਤੇ ਪਟਵਾਰੀ ਨੇ। ਇਹ ਲੋਕਾਂ ਨੂੰ ਕਹਿੰਦਾ ਪੈਂਦਾ, ਬਾਕੀ ਤਾਂ ਇਹਨੂੰ ਪਤਾ ਉਹ ਕਹਿੰਦਾ ਮੇਰਾ ਕੋਈ ਕਰ ਲਿਆ, ਮੈਂ ਤਾਂ ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਮੈਂ ਤਾਂ ਸਾਊਦੀ ਅਰਬ ਹੱਜ ਕਰਿਆ ਆ। ਇਹੋ ਜਿਹੇ ਬੰਦੇ ਹੱਜ ਨੂੰ ਕੀ ਸਮਝਦੇ ਹੋਣਗੇ? ਨਵੰਬਰ ਦਸੰਬਰ ਦੇ ਵਿੱਚ ਰਫੂ ਚੱਕਰ ਹੋ ਰਿਹਾ ਇੰਡੀਆ ਛੱਡ ਕੇ।
ਇਹ ਇੱਕ ਫੌਜੀ ਨੌਜਵਾਨ ਜਿਹੜਾ ਆਪਣੀ ਗੱਡੀ ਦੇ ਉੱਤੇ ਪੋਸਟਰ ਲਗਾ ਕੇ ਘੁੰਮ ਰਿਹਾ ਹੈ, ਇੱਕ ਸਾਲ ਤੋਂ ਧੱਕੇ ਖਾਣ ਦੀ ਗੱਲ ਕਰ ਰਿਹਾ। ਅਬਦੁਲ ਸਤਾਰ ਜੀ ਜਿਹੜੇ ਸਾਡੇ ਨਾਲ ਖੜੇ ਨੇ ਔਰ ਇਹ ਪੀੜਤ ਫੌਜੀ ਨੇ ਜਿਹੜੇ ਆਪਣੀ ਡਿਊਟੀ ਦੌਰਾਨ ਬਹੁਤ ਦੂਰ ਦਰਾਡੇ ਅੰਡੇਮਾਨ ਨਿਕੋਬਾਰ ਤੱਕ ਡਿਊਟੀ ਕਰਦੇ ਰਹੇ, ਪਰ ਪਿੱਛੋਂ ਕਿਸੇ ਨੇ ਜ਼ਿਲ੍ਹਾ malerkotla ਦੇ ਵਿੱਚ ਇਹਨਾਂ ਦੇ ਕਬਜ਼ੇ ਦੇ ਉੱਤੇ ਜਿਹੜਾ ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਪੂਰਾ ਮਸਲਾ ਕੀ ਹੈ, ਕੌਣ ਕਰ ਰਿਹਾ ਔਰ ਕੌਣ-ਕੌਣ ਮਿਲਿਆ ਹੋਇਆ ਹੈ, malerkotla DC ਨੇ ਇਸ ਮਸਲੇ ਵਿੱਚ ਕੋਈ ਕੰਮ ਕੀਤਾ ਕਿ ਨਹੀਂ ਕੀਤਾ, ਇਹ ਅਸੀਂ ਇਹਨਾਂ ਨਾਲ ਗੱਲ ਵੀ ਕਰਾਂਗੇ ਔਰ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਨੂੰ ਇਹ ਸਟਿੱਕਰ ਕਿਉਂ ਲਾਉਣੇ ਪਏ ਆ। ਸਭ ਤੋਂ ਪਹਿਲਾਂ ਇੱਥੇ ਲਿਖਿਆ, ਫੌਜੀ ਜਵਾਨ ਦਾ ਤੇ ਉਸਦੇ ਪਰਿਵਾਰ ਦਾ ਖਾ ਰਿਹਾ ਧੱਕੇ ਤੇ ਇਨਸਾਫ ਲਈ ਇੱਕ ਸਾਲ ਤੋਂ। ਔਰ ਨਾਲ ਹੀ ਇੱਥੇ ਲਿਖਿਆ ਹੋਇਆ, dc malerkotla ਵੱਲੋਂ ਸੱਚ ਨੂੰ ਫਾਂਸੀ ਅਤੇ ਝੂਠ ਅਤੇ ਰਿਸ਼ਵਤਖੋਰਾਂ ਨੂੰ ਤਗਮੇ। ਤਾਂ ਡਿਪਟੀ ਕਮਿਸ਼ਨਰ ਤੱਕ ਨੂੰ ਵੀ ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਜਾਗਰੂਕ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਹੋ ਸਕਦਾ ਇਹਨਾਂ ਦੀ ਗੱਲ ਨਾ ਸੁਣੀ ਜਾਂਦੀ ਹੋਵੇ। ਅਸੀਂ ਪੂਰੀ ਗੱਲ ਵੀ ਦੱਸਾਂਗੇ। ਅਰੇ ਇੱਥੇ ਲਿਖਿਆ, ਰਿਸ਼ਵਤ ਦੇਣ ਵਾਲਿਆਂ ਅਤੇ ਰਿਸ਼ਵਤ ਦੇਣ ਵਾਲੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਵਿਜੀਲੈਂਸ ਦੇ ਹੋਰ ਲੈਟਰ ਟੰਗੇ ਨੇ, ਹੋਰ ਸਾਰੀਆਂ ਗੱਲਾਂ ਇਸ ਗੱਡੀ ਦੇ ਉੱਤੇ ਲਿਖੀਆਂ ਹੋਈਆਂ ਨੇ ਤੇ ਫੌਜੀ ਨੂੰ ਇਸ ਤਰੀਕੇ ਦੇ ਨਾਲ ਆਪਣਾ ਕਿਉਂ ਕਰਨਾ ਪੈ ਰਿਹਾ ਪ੍ਰੋਟੈਸਟ, ਤਾਂ ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਅਬਦੁਲ ਸਤਾਰ ਜੀ, ਇੱਕ ਤਾਂ ਤੁਸੀਂ ਫੌਜ ਦੇ ਵਿੱਚ ਕੰਮ ਕਰਦੇ ਹੋ, ਚਲੋ ਇੱਕ ਨੌਕਰੀ ਪੇਸ਼ਾ ਹੈ, ਪਰ ਨਾਲ ਨਾਲ ਹੀ ਦੇਸ਼ ਦੀ ਸੇਵਾ ਵੀ ਮੰਨੀ ਜਾਂਦੀ ਹੈ। ਇੱਕ ਫੌਜੀ ਦਾ ਸਨਮਾਨ ਕਿਹਾ ਜਾਂਦਾ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਸਰਹੱਦਾਂ ਤੇ ਰਾਖੀ ਕਰਨ ਦੇ ਕੰਮ ਆਉਂਦੇ ਆ। ਪਰ ਤੁਹਾਡੇ ਨਾਲ ਇਹ ਜੀ ਕੀ ਹੋਈ? ਪਹਿਲਾਂ ਸ਼ੁਰੂਆਤ ਦੇ ਵਿੱਚ ਮਾਮਲਾ ਦੱਸੋ ਕਿ ਤੁਹਾਨੂੰ ਇਸ ਤਰ੍ਹਾਂ ਗੱਡੀ ਦੇ ਉੱਤੇ ਸਟਿੱਕਰ ਲਾ ਕੇ, ਪੋਸਟਰ ਲਗਾ ਕੇ ਇਨਸਾਫ ਲੈਣ ਦੇ ਲਈ ਘੁੰਮਣਾ ਪੈ ਰਿਹਾ।
ਸਭ ਤੋਂ ਪਹਿਲਾਂ ਤੁਹਾਡੇ ABC news ਦਾ, ਮੇਰੇ ਵੱਲੋਂ ABC news Punjab ਦਾ ਬਹੁਤ ਬਹੁਤ ਧੰਨਵਾਦ। ਜੋ ਇਸ ਤੋਂ ਪਹਿਲਾਂ ਜਦੋਂ ਮੇਰੇ ਇੱਕ ਸ਼ੁਰੂਆਤ ਹੋਈ ਸੀ ਤੁਹਾਡੇ, ਮਤਲਬ ਮੈਂ ਉਦੋਂ ਵੀ ਧੱਕੇ ਖਾਣੇ ਪਏ ਮੈਨੂੰ ਕਾਫੀ ਟਾਈਮ, ਪਰ ਤੁਹਾਡਾ ਪਿਛਲੀ ਵਾਰ ਜਦੋਂ ਮੇਰੀ ਤੁਸੀਂ ਆਵਾਜ਼ ਚੁੱਕੀ ਸੀ, ਉਸ ਆਵਾਜ਼ ਦੇ ਨਾਲ ਜਿਹੜਾ ਮੇਰਾ ਕੇਸ ਸੀ ਉਹਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਸੀ ਤੇ ਇਨਵੈਸਟੀਗੇਸ਼ਨ ਰਿਪੋਰਟ ਵੀ ਆ ਗਈ ਹੈ ਤੇ ਉਹਦੇ ਵਿੱਚ ਉਹ ਦੋਸ਼ੀ ਵੀ ਪਾਏ ਗਏ ਨੇ। ਮੇਰਾ ਮਸਲਾ ਇਹ ਸੀ ਜੀ, ਇੱਕ ਅਨਨੋਨ ਬੰਦਾ ਜਿਹਨੂੰ ਸਾਡਾ ਕੋਈ ਨੇਤਾ ਨਾਲ ਰਿਸ਼ਤਾ ਨਾਤਾ ਨਹੀਂ ਹੈ, ਉਹ ਬੰਦੇ ਨੇ ਸਾਡੇ ਪਲਾਟ ਦੀ ਜਿਹੜੀ ਹੈਗੀ ਆ ਫਰਦ ਤੇ ਸਟੇ ਦਰਜ ਕਰਵਾਤੀ ਸੀਗੀ ਝੂਠੀ, ਜੋ ਕਿ ਕੋਰਟ ਵੱਲੋਂ ਕੋਈ ਇਸ ਤਰ੍ਹਾਂ ਦਾ ਆਰਡਰ ਪਾਸ ਨਹੀਂ ਹੋਇਆ ਸੀਗਾ। ਉਹ ਤਹਿਸੀਲਦਾਰ ਤੇ ਪਟਵਾਰੀ ਨੂੰ ਕਹਿ ਰਿਹਾ ਰਿਸ਼ਵਤ ਦੇ ਕੇ ਕਰਾਈ ਗਈ ਸੀ ਤੇ ਉਹ ਔਨ ਰਿਕਾਰਡ ਆ, ਮਾਲ ਮਹਿਕਮੇ ਦੇ ਰਜਿਸਟਰਾਂ ਤੇ ਵੀ ਆ, ਜੋ ਆਨਲਾਈਨ ਚੜ੍ਹਾਈ ਸੀ ਇਹਨਾਂ ਨੇ ਬਾਅਦ ਚ ਡਿਲੀਟ ਕਰਤੀ ਸਬੂਤ ਮਿਟਾਉਣ ਦੇ ਲਈ, ਜੋ ਕਿ ਪਟਵਾਰੀ ਜਗਦੀਪ ਸਿੰਘ ਉਹਦੇ ਵਿੱਚ ਸ਼ਾਮਲ ਸੀ ਤੇ ਨਾਇਬ ਤਹਿਸੀਲਦਾਰ ਰਾਮ ਲਾਲ। ਇਹ ਹੈਗਾ ਤਹਿਸੀਲ ਅਹਿਮਦਗੜ੍ਹ ਦਾ ਮਾਮਲਾ ਜੀ। ਉਸ ਤੋਂ ਬਾਅਦ ਕਈ ਵਾਰ ਤਹਿਸੀਲਦਾਰ ਚੇਂਜ ਹੋ ਚੁੱਕੇ ਨੇ ਤੇ ਕਈਆਂ ਨੇ ਮੈਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਆ।
ਉਹਨਾਂ ਨੂੰ ਪਤਾ ਸੀ ਤੁਸੀਂ ਪੇਸ਼ੇ ਵਜੋਂ ਫੌਜੀ ਹੋ?
ਜੀ, ਉਹ ਖੁਦ ਆਰਮੀ ਚੋਂ ਮੇਜਰ ਰਿਟਾਇਰ ਨੇ, ਜੋ ਜਿਨ੍ਹਾਂ ਨੇ ਧਮਕਾਇਆ ਤਹਿਸੀਲਦਾਰ ਜੀ, ਉਹਨਾਂ ਨੇ ਮੈਨੂੰ ਪਹਿਲਾਂ ਆਪਣੇ ਆਫਿਸ ਬੁਲਾ ਕੇ ਧਮਕਾਇਆ। ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿੰਨੀ ਵਾਰ ਵੀ ਇਹਨਾਂ ਨੇ ਸਾਨੂੰ ਸੱਦਿਆ, ਮੈਂ ਇਹਨਾਂ ਦੀ ਨੋਟਸ ਤੇ ਪਹੁੰਚਿਆ ਆਪਣੇ ਬਿਆਨ ਦਰਜ ਕਰਾਉਣ। ਇੱਕ ਵਾਰ ਨਹੀਂ, ਘੱਟੋ ਘੱਟ 15 ਵਾਰ ਬਿਆਨ ਦਰਜ ਕਰਾਏ ਨੇ। ਆ ਤਹਿਸੀਲਦਾਰ ਸਾਹਿਬ ਦਾ ਆਫਿਸ ਆ, ਇਹ ਦੇਖ ਲਓ ਤੁਸੀਂ, ਡਰੈਸ ਵੀ ਕੱਪੜਿਆਂ ਤੋਂ ਵੀ ਪਤਾ ਚੱਲੂ ਅਲੱਗ-ਅਲੱਗ ਨੇ ਸਾਡੇ। ਉਹ ਬੰਦੇ ਬਾਰੇ ਮੈਂ ਜਦੋਂ ਇਹਨਾਂ ਨੂੰ ਕਿਹਾ ਜੀ ਮੈਨੂੰ ਤਾਂ ਤੁਸੀਂ ਹਰ ਵਾਰ ਬੁਲਾ ਲੈਂਦੇ ਹੋ, ਮੈਂ ਆਉਣਾ, ਤੁਹਾਡੇ ਹੁਕਮਾਂ ਦੀ ਪਾਲਣਾ ਕਰਦਾ, ਇਹ ਬੰਦਾ ਕਿਉਂ ਨਹੀਂ ਆ ਰਿਹਾ, ਤੁਸੀਂ ਇਹਨੂੰ ਕਿਉਂ ਨਹੀਂ ਵਾਰ-ਵਾਰ ਬੁਲਾ ਰਹੇ, ਵੀ ਉਹਦੇ ਵੀ ਤਾਂ ਬਿਆਨ ਲਓ। ਕਹਿੰਦੇ ਜੀ ਕੀ ਕਰੀਏ, ਉਹ ਸਾਡੇ ਆਰਡਰ ਨਹੀਂ ਮੰਨਦਾ, ਤੁਸੀਂ ਲਿਆਓ, ਤੁਸੀਂ ਗਜ਼ਟਡ ਅਧਿਕਾਰੀ ਹੋ, ਤੁਸੀਂ ਉਸ ਚੀਜ਼ ਦੇ ਹੈਗੇ ਹੋ, ਏਰੀਏ ਦੇ ਇੰਚਾਰਜ ਹੋ, ਜੋ ਤੁਸੀਂ ਨਹੀਂ ਮਿਲਾ ਸਕਦੇ ਉਹ ਮੇਰੇ ਕਹਿਣ ਤੇ ਕਿਵੇਂ ਆ ਜਾਊਗਾ?
ਕੀ ਇਹ ਜਿਹੜਾ ਤੁਹਾਡਾ ਪਲਾਟ ਸੀ ਉਹਦੀ ਲੋਕੇਸ਼ਨ ਕੀ ਹੈ, ਕਿੱਥੇ ਸੀ ਉਹ ਪਲਾਟ ਤੇ ਤੁਹਾਡੀ ਮਾਲਕੀ ਸੀ ਉਹਦੇ ਉੱਤੇ ਕਬਜ਼ਾ ਕੌਣ-ਕੌਣ ਕਰਨਾ ਚਾਹੁੰਦਾ ਸੀ?
ਦੇਖੋ ਜੀ, ਇਹ ਹੈਗਾ ਮੰਡੀ ਅਹਿਮਦਗੜ੍ਹ, malerkotla ਤਹਿਸੀਲ ਚ ਆ, ਦਲੀਜ ਰੋਡ ਮੰਡੀ ਅਹਿਮਦਗੜ੍ਹ ਮੇਰਾ ਪਲਾਟ ਹੈ ਜੋ ਕਿ ਜਿਹੜੀ ਉਹਦੇ ਤੇ ਫਰਦ ਵਗੈਰਾ ਜੋ ਵੀ ਇੰਤਕਾਲ ਨੇ ਜਾਂ ਕਬਜ਼ਾ ਉਹ ਸਾਡਾ ਹੀ ਆ।
ਜੀ,
ਤੇ ਮੈਂ ਬਾਹਰ ਸੀਗਾ, ਉਹਨੇ ਸੋਚਿਆ ਵੀ ਪਲਾਟ ਖਾਲੀ ਆ ਤੇ ਕਿਵੇਂ ਨਾ ਕਿਵੇਂ ਇਹਦੇ ਤੇ ਕੋਸ਼ਿਸ਼ ਕਰੀਏ ਕਬਜ਼ਾ ਕਰਨ।
ਇਹ ਕਿਸ ਕਿਸ ਦੀ ਮਿਲੀ ਭੁਗਤ ਦੇ ਨਾਲ ਪਲਾਟ ਦੱਬਣ ਦੀ ਕੋਸ਼ਿਸ਼ ਹੁੰਦੀ ਹੈ, ਤੁਹਾਨੂੰ ਕਿਵੇਂ ਪਤਾ ਲੱਗਦਾ?
ਜੀ ਮੈਂ ਅਚਾਨਕ ਹੀ ਇਹ ਨਾ ਮੇਰਾ ਕਿਉਂਕਿ ਬਾਹਰ ਆ ਡਿਊਟੀ ਤੇ ਆਨਲਾਈਨ ਚੈੱਕ ਕਰਦਾ ਰਹਿੰਦਾ ਸੀਗਾ।
ਕਿੰਨੀ ਦੂਰ ਡਿਊਟੀ ਤੇ ਹੋ ਤੁਸੀਂ?
ਮੈਂ ਅੰਡੇਮਾਨ ਨਿਕੋਬਾਰ ਸੀ ਜੀ, ਤੇ ਮੈਂ ਆਨਲਾਈਨ ਚੈੱਕ ਵਗੈਰਾ ਕਰਦਾ ਰਹਿੰਦਾ ਸੀ ਤੇ ਅਚਾਨਕ ਹੀ ਮੈਂ ਫਰਦ ਜਦੋਂ ਦੇਖੀ, ਮੈਂ ਫਾਦਰ ਨੂੰ ਪੁੱਛਿਆ, ਮੈਂ ਕਿਹਾ ਵੀ ਆਪਣੇ ਤਾਂ ਸਟੇ ਕਿਵੇਂ ਦਰਜ ਹੋ ਗਈ? ਕਹਿੰਦੇ ਤੈਨੂੰ ਭੁਲੇਖਾ ਪਿਆ ਹੋਣਾ, ਸਟੇ ਐਵੇਂ ਕਿਵੇਂ ਹੋ ਗਈ? ਮੈਂ ਜੀ ਸਟੇ ਹੋਈ ਹੋਈ ਆ। ਤੇ ਕੁਦਰਤੀ ਅਚਾਨਕ ਮੈਂ ਉਦੋਂ ਛੁੱਟੀ ਤੇ ਸੀ, ਜਦੋਂ ਮੈਂ ਸਟੇ ਚੈੱਕ ਕੀਤੀ, ਫਿਰ ਮੈਂ ਉਹਦਾ ਰਿਕਾਰਡ ਕੱਢ ਕੇ ਪਹਿਲਾਂ ਤਾਂ ਮੈਂ ਇਹਨਾਂ ਦੇ ਜਿਹੜਾ ਉਹ ਸੁਵਿਧਾ ਕੇਂਦਰ ਬਣੇ ਨੇ, ਆਪਣੇ ਫਰਦ ਕੇਂਦਰ ਬਣੇ ਨੇ, ਫਰਦ ਕੇਂਦਰ ਤੋਂ ਫਰਦ ਕਢਾਈ, ਉਹਨੂੰ ਅਟੈਸਟਡ ਕਰਾਇਆ। ਫਿਰ ਮੈਂ ਜਾ ਕੇ ਤਹਿਸੀਲ ਦੇ ਵਿੱਚੋਂ ਪਤਾ ਕੀ ਕੋਰਟ ਤੋਂ ਪਤਾ ਕੀਤਾ ਕਿ ਕੋਈ ਸਟੇ ਤਾਂ ਨਹੀਂ। ਉੱਥੋਂ ਵੀ ਮੈਨੂੰ ਪਤਾ ਲੱਗਿਆ ਕਿ ਇੱਕ ਬੰਦੇ ਨੇ, ਇਹਨੇ ਜੋ ਸਦਾਗਰ ਮੁਹੰਮਦ ਨੇ ਇੱਕ ਇਹ ਜ਼ਰੂਰ ਦਾਅਵਾ ਪੇਸ਼ ਕੀਤਾ ਸੀ ਕੋਰਟ ਦੇ ਵਿੱਚ। ਇਹ ਦਾਅਵੇ ਦੀ ਕਾਪੀ ਲੱਗੀ ਹੋਈ ਹੈ ਜੀ ਇਹਦੇ ਵਿੱਚ।
ਮਤਲਬ ਤੁਸੀਂ ਕੋਈ ਸਬੂਤ ਨਹੀਂ ਛੱਡਿਆ ਜਿਹੜੇ ਆਪਣੀ ਗੱਡੀ ਉੱਤੇ ਨਹੀਂ ਚਿਪਕਾਇਆ?
ਜੀ, ਸਾਰੇ ਚਿਪਕਾਏ ਨੇ, ਕਿਉਂਕਿ ਇਹ ਸਰਕਾਰੀ ਰਿਕਾਰਡ ਆ। ਇਹ ਮੇਰਾ ਮਤਲਬ ਕਿ ਇੱਕ ਆਪਣੇ ਜਿਵੇਂ ਇਹਨਾਂ ਨੇ ਜਾਲੀ ਕੰਮ ਕੀਤਾ, ਆਪਣਾ ਜਾਲੀ ਨਹੀਂ, ਆਪਣਾ ਔਨ ਰਿਕਾਰਡ ਆ, ਠੀਕ ਆ। ਉਹ ਬੰਦੇ ਨੇ ਦਾਅਵੇ ਲਈ ਜਿਹੜਾ ਹੈਗਾ ਦਾਅਵਾ ਪੇਸ਼ ਕੀਤਾ ਸੀ, ਉਹ ਦਾਅਵੇ ਦੀ ਕਾਪੀ ਦੇ ਆਧਾਰ ਤੇ ਹੀ 31 ਮਈ ਨੂੰ 2023 ਨੂੰ ਉਹਨੇ ਦਾਅਵਾ ਪੇਸ਼ ਕੀਤਾ ਤੇ 8 ਜੂਨ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਜੀ ਮੈਨੂੰ ਸਟੇ ਮਿਲ ਗਈ 8 ਦਿਨਾਂ 'ਚ, ਜਦ ਕਿ ਉਹਦੇ ਵਿੱਚ 3 ਅਗਸਤ ਦੀ ਡੇਟ ਮਿਲੀ ਹੈ ਹੀਅਰਿੰਗ ਦੀ, ਨੈਕਸਟ ਹੀਅਰਿੰਗ ਦੀ, ਤੇ ਇਹ ਬੰਦੇ ਨੇ 8 ਦਿਨਾਂ ਬਾਅਦ ਹੀ ਸਟੇ ਬਣਾਤੀ ਉਹਦੀ ਕਿ ਸਟੇ ਹੋ ਗਈ।
ਮਤਲਬ ਹਰ ਗੱਲ ਦੇ ਉੱਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋਈ ਹੈ।
ਝੂਠ, ਪੂਰਾ ਝੂਠ ਸਪਾਨ, ਗਲਤ ਜੋ ਵੀ ਹੈ ਇਹਨਾਂ ਨੇ ਪੱਤਰਚਾਰ ਜਾਂ ਜੋ ਵੀ ਹੈ ਰਿਕਾਰਡ ਬਣਾ ਕੇ ਆਪਣੇ ਵੱਲੋਂ ਜਾਲੀ ਤੇ ਸਟੇ ਚੜਾਤੀ ਜੀ ਇਹਨਾਂ ਨੇ।
ਤੁਸੀਂ ਕੱਲਾ ਕੱਲਾ ਕਾਗਜ਼ ਗੱਡੀ ਉੱਤੇ ਲਗਾ ਕੇ, ਪੋਸਟਰ ਤੇ ਸਰਕਾਰੀ ਚਿੱਠੀਆਂ ਵੀ, ਆਪਣੇ ਬਜ਼ੁਰਗ ਬਾਪ ਨੂੰ ਨਾਲ ਲੈ ਕੇ ਸੜਕਾਂ ਤੇ ਘੁੰਮ ਰਹੇ ਇਸ ਕਰਕੇ ਰਹੇ ਹੋ ਕਿ ਮੇਰੀ ਕੋਈ ਸੁਣੇ। ਸਰਕਾਰੀ ਦਫ਼ਤਰਾਂ 'ਚ ਗਏ, ਉੱਥੇ ਸੁਣੀ ਨਹੀਂ ਗਈ?
ਜੀ, ਮੇਰੀ OSD, CM ਸਾਹਿਬ ਦੇ OSD ਨੇ ਰਾਜਵੀਰ ਸਰ ਨਾਲ ਵੀ ਗੱਲ ਹੋਈ ਸੀ, ਕਹਿੰਦੇ ਸਬੂਤ ਭੇਜੋ, ਲੈਟਰ ਲਿਖੋ। ਮੈਂ ਲੈਟਰ ਉਹਨਾਂ ਨੂੰ ਵੀ ਭੇਜਤੇ, WhatsApp ਵੀ ਕੀਤੇ ਆ, ਸਬੂਤ ਵੀ ਭੇਜੇ ਆ। ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਮੇਰੇ ਕੋਲ ਹੁਣ ਰਿਕਾਰਡ ਵੀ ਪਿਆ ਉਵੇਂ ਹੀ, WhatsApp ਤੇ ਭੇਜਿਆ ਹੋਇਆ ਉਹਨਾਂ ਨੂੰ ਵੀ। ਤੇ ਉਸ ਤੋਂ ਬਾਅਦ DC ਸਾਹਿਬ ਕੋਲੇ ਤਾਂ ਮੈਂ ਚੱਕਰ ਮਾਰ ਮਾਰ ਕੇ ਔਰ ਤਹਿਸੀਲ ਦੇ ਚੱਕਰ ਕੱਟ ਕੱਟ ਕੇ ਪਾਗਲ ਹੋ ਗਿਆ ਕਿ ਮੇਰੀ ਸੁਣਵਾਈ ਕਿਤੇ ਨਹੀਂ ਹੈ। ਉਸ ਤੋਂ ਬਾਅਦ ਜੀ ਫਿਰ ਮੈਨੂੰ ਹੋਰ ਤਾਂ ਕੋਈ ਹੱਲ ਲੱਗਿਆ ਨਹੀਂ। ਮੈਂ ਕਿਉਂ ਨਾ ਮਤਲਬ ਕਿ ਲੋਕਾਂ ਦੇ ਧਿਆਨ ਚ ਲਿਆ ਜਾਵੇ ਵੀ ਇਹ ਕੁਝ ਵੀ ਚੱਲਦਾ ਤੇ ਮੇਰੀ ਇੱਕ ਵਰਦੀ ਵਾਲੇ ਫੌਜੀ ਦੀ ਸੁਣਵਾਈ ਨਹੀਂ ਤਾਂ ਆਮ ਵਿਅਕਤੀ ਨਾਲ ਕੀ ਹੁੰਦਾ ਹੋਊਗਾ। ਇੱਕ ਸਾਡੀਆਂ ਜਿਹੜੀਆਂ ਅਥਾਰਟੀਆਂ ਨੇ ਜੀ, ਨਿਆਂਪਾਲਕਾ ਨੇ, ਜਿਨ੍ਹਾਂ ਤੇ ਸਾਨੂੰ ਇੰਨਾ ਭਰੋਸਾ, ਆਮ ਲੋਕ ਨੂੰ ਪਤਾ ਵੀ ਸਾਨੂੰ ਕਿਤੇ ਹੋਰ ਇਨਸਾਫ ਨਹੀਂ ਮਿਲੂਗਾ, ਸਾਨੂੰ ਇੱਕ ਕੋਰਟ ਹੈ ਇੱਕ ਜਿਹੜੀ ਸਾਡੇ ਨਾਲ ਨਿਆਂ ਕਰ ਸਕਦੀ ਹੈ, ਜਾਂ ਅਥਾਰਟੀਆਂ ਨੇ, ਡਿਸਟ੍ਰਿਕਟ ਅਥਾਰਟੀਆਂ ਨੇ ਜਾਂ ਐਡਮਿਨਿਸਟ੍ਰੇਟਿਵ ਲਾਅ ਐਂਡ ਆਰਡਰ ਆ, ਸਾਨੂੰ ਉੱਥੇ ਜਾ ਕੇ ਸੱਚਾਈ ਦੇ ਧਿਆਨ ਤੇ ਨਿਆਂ ਮਿਲ ਸਕਦਾ, ਰਾਹਤ ਮਿਲ ਸਕਦੀ ਆ। ਉਹ ਉਹਨਾਂ ਦੇ ਨਾਂ ਤੇ ਹੀ ਬੰਦੇ ਗਲਤ ਕੰਮ ਕਰ ਰਹੇ ਨੇ ਤਾਂ ਫਿਰ ਆਪਾਂ ਨੂੰ ਕਿਵੇਂ ਹੋ ਸਕਦਾ ਕਿ ਰਾਹਤ ਮਿਲ ਜੇ, ਜਾਂ ਕਿ ਕੋਈ ਕਿਵੇਂ ਇਹ ਚੀਜ਼ ਸੋਚ ਸਕਦਾ ਕਿ ਸਾਨੂੰ ਨਿਆਂ ਮਿਲ ਸਕਦਾ?
ਸਰਕਾਰੀ ਰਿਕਾਰਡ ਵਿੱਚ ਹੁਣ ਤੱਕ ਕਿਤੇ ਇਹ ਗੱਲ ਸ਼ੋਅ ਹੋ ਗਈ ਹੈ, ਮੰਨ ਚੁੱਕਿਆ ਕੋਈ ਕਿ ਹਾਂ ਇੱਥੇ ਗੜਬੜੀ ਹੋਈ ਹੈ ਜਾਂ ਪਲਾਟ ਤੇ ਦੱਬਣ ਦੀ ਕੋਸ਼ਿਸ਼ ਹੋਈ ਹੈ?
ਜੀ। ਜਦੋਂ ਜੀ ਤੁਸੀਂ ਪਿਛਲੀ ਵਾਰ ਮੇਰੀ ਆਵਾਜ਼ ਚੁੱਕੀ ਸੀ, ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਹੋਈ ਸੀਗੀ, ਤਹਿਸੀਲਦਾਰ ਰੈਂਕ ਦੇ ਇੱਕ ਅਫਸਰ ਨੇ ਕੀਤੀ ਸੀ।
ਜੀ।
ਉਹਦੇ ਵਿੱਚ ਇਹਨਾਂ ਨੇ ਲਿਖਿਆ ਵੀ ਸਾਨੂੰ ਗੁੰਮਰਾਹ ਕੀਤਾ। ਠੀਕ ਇਹ ਨਾਇਬ ਤਹਿਸੀਲਦਾਰ ਰਾਮ ਲਾਲ ਅਤੇ ਪਟਵਾਰੀ ਜਗਦੀਪ ਸਿੰਘ, ਜਿਹਨੂੰ ਪ੍ਰਮੋਟ ਕਰਕੇ ਉਹਨੂੰ ਇੱਕ ਤਰ੍ਹਾਂ ਦਾ ਤਗਮਾ ਲਗਾ ਦਿੱਤਾ ਗਿਆ, ਕੰਨਗੋ ਬਣਾ ਦਿੱਤਾ ਗਿਆ ਹੈ।
ਇਹ ਕੌਣ ਕੌਣ ਕਹਿ ਰਿਹਾ ਸਾਨੂੰ ਗੁੰਮਰਾਹ? ਅੱਛਾ।
ਤੇ ਉਹ ਕਹਿ ਰਿਹਾ ਸੀ ਸਾਨੂੰ ਗੁੰਮਰਾਹ ਕੀਤਾ। ਜਦੋਂ ਮੈਂ ਉਹਨਾਂ ਨੂੰ ਕਿਹਾ ਜੀ ਠੀਕ ਹੈ, ਜੇ ਤੁਹਾਨੂੰ ਗੁੰਮਰਾਹ ਕੀਤਾ, ਇੱਕ ਗਜ਼ਟਿਡ ਅਧਿਕਾਰੀ ਹੋ ਤੇ ਔਨ ਡਿਊਟੀ ਮੁਲਾਜ਼ਮ ਹੋ ਤੁਸੀਂ, ਫਿਰ ਤੁਸੀਂ ਉਹ ਬੰਦੇ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰ ਰਹੇ? ਇਹ ਤਾਂ ਤੁਹਾਡੀ ਨੌਕਰੀ ਨੂੰ ਖਤਰਾ ਪੈਦਾ ਕਰ ਗਿਆ ਨਾ ਉਹ।
ਉਹ ਕਹਿੰਦੇ ਵੀ ਅਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਨੀ। ਉਹ ਕਿਉਂ ਨਹੀਂ ਕਰਨੀ ਚਾਹੁੰਦੇ, ਉਹ ਤਾਂ ਹੁਣ ਪਤਾ ਲੱਗਿਆ। ਉਹ ਬੰਦੇ ਨੇ ਜਦੋਂ ਜਿਹਨੇ ਗੁੰਮਰਾਹ ਕੀਤਾ ਤਾਂ ਉਹਨੂੰ ਪਤਾ ਲੱਗਿਆ ਵੀ ਹੋ ਸਕਦਾ ਮੇਰੇ ਤੇ ਐਕਸ਼ਨ ਆ ਜੇ, ਉਹ ਡਰ ਗਿਆ। ਉਹਨੇ ਇਹਨਾਂ ਨਾਲ ਜੋ ਵੀ ਡੀਲ ਕੀਤੀ ਹੋਣੀ ਆ, ਉਹ ਇੱਕ ਐਫੀਡੇਵਿਟ ਦੇ ਗਿਆ ਜੀ। ਇਹ ਦੇਖੋ, ਉਹ ਮੇਰੇ ਹੱਥ ਲੱਗਿਆ ਐਫੀਡੇਵਿਟ ਇਹ ਕੋਈ ਆਪਦੇ ਕਰਿੰਦੇ ਕੋਲੇ, ਸ਼ਾਇਦ ਮੇਰੇ ਕੋਲ ਵੀਡੀਓ ਵੀ ਮਿਲ ਜੂ CCTV ਘਰ ਦੀ।
ਜੀ।
ਇਹ ਕਿਸੇ ਕਰਿੰਦੇ ਕੋਲੇ ਮੇਰੇ ਘਰ ਭੇਜ ਦਿੱਤਾ ਉਹਨੇ, ਜਿਹਦੇ ਵਿੱਚ ਉਹ ਲਿਖ ਰਿਹਾ ਵੀ ਇਹ ਸਾਡੀ ਡੀਲ ਹੋਈ ਸੀ ਇੰਨੇ ਲੱਖ ਦੀ ਤੇ 50,000 ਸਾਡਾ ਹੋ ਗਿਆ, ਜਿਵੇਂ ਮੈਨੂੰ ਇਹਨਾਂ ਨੇ ਗਾਈਡ ਕੀਤਾ ਸੀ ਉਵੇਂ ਉਵੇਂ ਮੈਂ ਦਿੱਤਾ। ਆਹ ਨੋਟਰੀ ਅਟੈਸਟਡ ਆ ਜੀ। ਹੁਣ ਇਹ ਬੰਦੇ ਦੇ ਖੁਦ ਦੇ ਸਾਈਨ ਨੇ, ਉਹਦੇ ਬਿਆਨ ਨੇ, ਉਹਦਾ ਆਧਾਰ ਕਾਰਡ ਲੱਗਿਆ ਹੋਇਆ।
ਇਹਨਾਂ ਬਿਆਨਾਂ 'ਚ ਕੀ ਕੀ ਦਰਜ ਹੈ?
ਉਹ ਕਹਿੰਦਾ ਜੀ ਸਾਡੀ 1 ਲੱਖ ਚ ਡੀਲ ਹੋਈ ਸੀ ਜੀ, ਤੇ 1 ਲੱਖ ਚ ਡੀਲ ਹੋਈ ਸੀ ਤੇ ਜਿਹੜਾ ਹੈਗਾ 50,000 ਚ ਗੱਲ ਖਤਮ ਹੋ ਗਈ ਸੀ, 50,000 ਚ ਕੀਤਾ।
ਹਾਂ,
ਆ ਦੇਖੋ ਜੀ, ਈ ਸਟੈਂਪ ਆ, ਇਹ ਬੰਦੇ ਦਾ ਜੋ ਰਜਿਸਟ੍ਰੇਸ਼ਨ ਨੰਬਰ ਆ ਜਿਹਨੇ ਇਹ ਇਸ਼ੂ ਕੀਤਾ, ਇਹ ਆਪਣੇ ਈ ਸਟੈਂਪ ਆ, ਉਹਦੀ ਡਿਟੇਲ ਆ।
ਜੀ,
ਜਾਂ ਤਾਂ ਇਹ ਸੱਚ ਉਹੀ ਦੱਸ ਸਕਦਾ, ਇਹ ਫਰਜ਼ੀ ਆ, ਡੁਪਲੀਕੇਟ ਆ, ਇਹ ਤਾਂ ਜਦੋਂ ਛਾਣਬੀਣ ਹੋਵੇਗੀ ਪਤਾ ਲੱਗੂ।
ਹਾਂ, ਜਿਹੜਾ ਬੰਦਾ ਖੁਦ ਹਲਫੀਆ ਬਿਆਨ ਦੇ ਕੇ ਇਹ ਕਬੂਲਨਾਮਾ ਕਰ ਰਿਹਾ ਕਿ ਸਾਡੀ ਕਿੰਨੇ 'ਚ ਡੀਲ ਹੋਈ ਰਿਸ਼ਵਤਖੋਰੀ ਵਾਲੇ ਮਾਮਲੇ 'ਚ, ਤਾਂ ਫਿਰ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਤੇ ਉਦੋਂ ਹੀ ਜਦੋਂ ਸਬੂਤ ਮਿਲਦਾ ਹੈ, ਐਂਟੀ ਕਰਪਸ਼ਨ ਨੰਬਰ ਵੀ ਜਾਰੀ ਕੀਤਾ ਹੋਇਆ ਸਰਕਾਰ ਨੇ, ਉਹਦੇ ਉੱਤੇ ਇਸ ਤਰ੍ਹਾਂ ਦੀ ਕੋਈ ਗੱਲ ਜਾਂਦੀ ਹੈ, ਸਬੂਤ ਦੇਖ ਕੇ ਪਰਚਾ ਦਰਜ ਹੁੰਦਾ।
ਲੇਕਿਨ
ਇਸ ਕੇਸ 'ਚ ਪਰਚਾ ਨਹੀਂ ਹੋਇਆ,
ਕੁਛ ਨਹੀਂ ਹੋਇਆ ਜੀ, ਇਹਨਾਂ ਦੇ ਕੋਈ ਕਰਮਚਾਰੀਆਂ ਤੇ ਕੁਛ ਨਹੀਂ ਹੋਇਆ। ਉਹ ਵੀ ਭੱਜ ਦੌੜ ਕਰਨ ਵਾਲਾ ਉਹ ਬੰਦੇ ਤੇ ਜ਼ਰੂਰ 420 ਦਾ ਮੈਂ ਪਰਚਾ ਕਰਾਉਣ 'ਚ ਸਫਲ ਰਿਹਾ, ਕਿਉਂਕਿ ਉਹਨੇ ਮੇਰੇ ਤੇ ਝੂਠੇ ਕੇਸ ਦੋ ਪਾਤੇ ਸੀ। ਇੱਕ ਤਾਂ ਮੇਰੇ ਤੇ ਮਾਨਹਾਨੀ ਦਾ ਪਾਤਾ ਸੀ, ਇੱਕ ਮੇਰੇ ਤੇ ਪਾਤਾ ਸੀ ਮੈਂ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਆ ਕਰਕੇ ਕੁਛ ਐਦਾਂ ਦਾ ਸੀਗਾ। ਉਹ ਫਿਰ ਝੂਠੇ ਨਿਕਲੇ ਜਾਂ ਇਹਨੂੰ ਪਤਾ ਲੱਗਿਆ ਵੀ ਮੈਂ ਹੁਣ ਫਸੂੰਗਾ ਚੰਗੀ ਤਰ੍ਹਾਂ।
ਜਦੋਂ ਕਿਡਨੈਪ ਕਰਨ ਵਾਲਾ ਪਰਚਾ ਪਾਇਆ ਗਿਆ ਉਸ ਵਕਤ ਤੁਸੀਂ ਕਿੱਥੇ ਸੀ ਜਿਹੜੀ ਤਰੀਕ ਸ਼ੋਅ ਕੀਤੀ?
ਮੈਂ ਉਸ ਟਾਈਮ ਟ੍ਰੇਨ ਤੇ ਸੀਗਾ, ਟ੍ਰੇਨ 'ਚ ਸੀਗਾ ਜੀ, ਮੈਂ ਡਿਊਟੀ ਤੇ ਜਾ ਰਿਹਾ ਸੀਗਾ।
ਅੱਛਾ ਅੱਛਾ।
ਜੋ ਉਸਨੇ ਟਾਈਮ ਲਿਖਿਆ ਨਾ, ਮੈਂ ਡਿਊਟੀ ਤੇ ਜਾ ਰਿਹਾ ਸੀ। ਔਰ ਬਾਕੀ ਵੀ ਪੁਲਿਸ ਸਟੇਸ਼ਨ ਨਜ਼ਦੀਕ ਆ, ਔਰ ਜਿਹੜੀ ਗਲੀ 'ਚ ਇਹ ਕਹਿੰਦਾ ਮੈਨੂੰ ਉੱਥੇ ਗੱਡੀ ਨਹੀਂ ਵੜ ਸਕਦੀ। ਔਰ ਮੇਰੇ ਫਾਦਰ ਦੀ ਏਜ ਦੇਖਦੇ ਹੋ ਕਿ ਜੇ ਮੈਂ ਕੋਈ ਇਹੋ ਜਿਹਾ ਕੰਮ ਕਰੂੰਗਾ, ਇਹਨਾਂ ਨੂੰ ਲੈ ਕੇ ਜਾਊਂਗਾ ਕਿਡਨੈਪਿੰਗ ਕਰ ਲਈ, ਉਹ ਅਗਲਾ ਫਾਦਰ ਨਾਲ ਸੀਗੇ ਤੇ ਮੈਂ ਕਿਡਨੈਪਿੰਗ ਕਰਨ ਲਈ ਲੈ ਕੇ ਜਾਊਂਗਾ।
ਹੂੰ ਹੂੰ
ਅਗਰ ਹਾਂ ਸੱਚਾ ਸੀ ਫਿਰ ਉਹਨੂੰ ਕੇਸ ਵਾਪਸ ਲੈਣ ਦੀ ਕੀ ਜ਼ਰੂਰਤ ਪੈਗੀ?
ਹੂੰ।
ਲੜਦਾ ਅੱਗੇ ਤੱਕ, ਇਨਵੈਸਟੀਗੇਸ਼ਨ ਕਰਦੀ ਪੁਲਿਸ।
ਅੱਛਾ, ਤੁਹਾਡੇ ਖਿਲਾਫ ਪਾਇਆ ਹੋਇਆ ਕੇਸ ਵਾਪਸ ਲੈ ਲਿਆ ਗਿਆ?
ਸਾਰੇ ਕੇਸ ਵਾਪਸ ਲੈ ਲਏ ਜੀ, ਮਾਨਹਾਨੀ ਦਾ ਵੀ ਲਿਆ ਸੀ, ਉਹ ਵੀ ਵਾਪਸ ਲੈ ਲਿਆ ਜੀ।
ਹਾਂ, ਤੇ ਹੁਣ ਤੁਸੀਂ ਕੀ ਚਾਹੁੰਦੇ ਹੋ? ਤੁਹਾਡੀ ਸੁਣੀ ਨਹੀਂ ਜਾ ਰਹੀ, ਇਹ ਤੁਸੀਂ ਸਾਰਾ ਕੁਝ ਤਾਂ ਲਿਖ ਦਿੱਤਾ ਹੈ ਕਿ ਕੀ ਕੀ ਹੋਇਆ ਤੁਹਾਡੇ ਨਾਲ, malerkotla ਪ੍ਰਸ਼ਾਸਨ ਨੇ ਸੁਣੀ ਤੱਕ ਨਹੀਂ।
ਨਹੀਂ, ਮੈਂ ਹੁਣ ਉਹੀ ਤਾਂ ਗੱਲ ਹੈ ਜੀ, ਜਿਹੜਾ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਤੇ ਕਾਰਵਾਈ ਕਰਨ ਦੀ ਬਜਾਏ ਮੈਨੂੰ ਦਰ ਦਰ ਦੀਆਂ ਠੋਕਰਾਂ ਖਵਾਈਆਂ ਜਾ ਰਹੀਆਂ, ਮੈਨੂੰ ਦਬਾਇਆ ਜਾ ਰਿਹਾ ਜੀ। ਹੁਣ ਤਹਿਸੀਲਦਾਰ ਸਾਹਿਬ ਨੇ, ਮੈਂ ਹੁਣ ਦੇਖੋ ਜੀ, ਮੈਂ ਤਾਂ ਐਵੀਡੈਂਸ ਇਕੱਠੋਂ, ਜਦੋਂ ਮੈਨੂੰ ਯਕੀਨ ਨਹੀਂ ਰਿਹਾ ਤਾਂ ਮੈਂ ਤਾਂ ਕੁਛ ਨਾ ਕੁਛ ਐਵੀਡੈਂਸ ਇਕੱਠੇ ਕਰੂੰਗਾ ਆਪਣੇ। ਮੈਂ ਉਦੋਂ ਅੰਡੇਮਾਨ ਨਿਕੋਬਾਰ ਤੋਂ ਫੋਨ ਕੀਤਾ, ਜੋ ਤਹਿਸੀਲਦਾਰ ਸਾਹਿਬ ਹੁਣ ਨਵੇਂ ਪੋਸਟਡ ਆਏ ਸੀਗੇ, ਜਿਨ੍ਹਾਂ ਕੋਲੇ ਹੁਣ ਦੁਬਾਰੇ ਇਨਵੈਸਟੀਗੇਸ਼ਨ ਲਈ ਬਾਰ-ਬਾਰ ਉਹਨਾਂ ਕੋਲੇ ਭੇਜੀ ਜਾਂਦੇ ਆ। ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਕਿੰਨੀ ਵਾਰ ਕਰਾਉਣੀ ਆ? ਜਿਹੜਾ ਵੀ ਨਵਾਂ ਤਹਿਸੀਲਦਾਰ ਸਾਹਿਬ ਆਉਂਦਾ ਉਹਦੇ ਕੋਲੇ ਇਨਵੈਸਟੀਗੇਸ਼ਨ DC ਸਾਹਿਬ ਦੁਬਾਰਾ ਮਾਰਕ ਕਰ ਦਿੰਦੇ, ਤੁਸੀਂ ਕਰੋ। ਹੁਣ ਜਦੋਂ ਡਾਕਟਰ ਇਹ ਆਰਮੀ ਚੋਂ ਆਪਣੇ ਵੈਟਰਨਰੀ ਡਾਕਟਰ ਰਿਟਾਇਰ ਨੇ, ਜੋ ਨਵੇਂ ਤਹਿਸੀਲਦਾਰ ਸੀ ਆਰਮੀ ਚੋਂ ਮੇਜਰ ਰੈਂਕ ਤੋਂ, ਉਹਨਾਂ ਨੇ ਪਹਿਲਾਂ ਮੈਨੂੰ ਪਿਆਰ ਨਾਲ ਕਿਹਾ, ਯਾਰ ਛੱਡ, ਇਹ ਹੈ, ਇਹ ਉਹ ਹੈ। ਉਦੋਂ ਬਾਅਦ ਫਿਰ ਡਾਇਰੈਕਟ ਮੈਨੂੰ ਇਸ ਚੀਜ਼ ਦੀ ਥ੍ਰੈਟ ਹੀ ਕੀਤਾ, ਮੰਨ ਲਓ ਕਿ ਬੈਚਮੇਟ ਨੇ ਮੇਰੇ, ਮੈਂ ਹੀ ਨੌਕਰੀ ਛੱਡੀ ਆ, ਬੈਚਮੇਟ ਤਾਂ ਮੇਰੇ ਉੱਥੇ ਹੀ ਆ। ਹੁਣ ਇਹ ਮੈਂ ਸਮਝ ਨਹੀਂ ਪਾਇਆ ਵੀ ਇਹ ਉਹਨਾਂ ਦੇ ਇਸ ਚੀਜ਼ ਦਾ ਮੀਨਿੰਗ ਕੀ ਸੀ। ਦੂਜੀ ਗੱਲ ਜੀ, ਫਿਰ ਜਦੋਂ ਮੈਂ ਦੁਬਾਰੇ ਹੁਣ ਜਦੋਂ ਕਾਲ ਕੀਤੀ ਸੀ ਇਹਨਾਂ ਨੂੰ, ਉਹ ਤਾਂ ਮੈਨੂੰ ਜਦੋਂ ਗੱਲ ਕੀਤੀ ਸੀ ਪਰਸਨਲੀ ਮੇਰੀ ਵਾਈਫ ਨਾਲ ਸੀ ਜਦੋਂ ਇਹ ਗੱਲ ਬੋਲੀ ਆ। ਉਸ ਤੋਂ ਬਾਅਦ ਜਦੋਂ ਮੈਂ ਫੋਨ ਕਾਲ ਕੀਤੀ, ਸਰ ਮੇਰੇ ਕੇਸ ਦਾ ਕੀ ਬਣਿਆ? ਤਾਂ ਮੈਨੂੰ ਕਹਿੰਦੇ ਯਾਰ ਤੇਰਾ ਕੰਪਰੋਮਾਈਜ਼ ਹੋ ਗਿਆ। ਮੈਂ ਕਿਹਾ ਸਰ ਮੈਨੂੰ ਪਤਾ ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਕੰਪਰੋਮਾਈਜ਼ ਹੋ ਗਿਆ? ਮੇਰਾ ਤਾਂ ਕੋਈ ਕੰਪਰੋਮਾਈਜ਼ ਨਹੀਂ, ਮੈਂ ਤਾਂ ਠੋਕਰਾਂ ਖਾ ਰਿਹਾ ਦਰ ਦਰ ਦੀਆਂ, ਕੰਪਰੋਮਾਈਜ਼ ਕਿਉਂ ਕਰੂੰਗਾ ਮੈਂ? ਉਸ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ, ਫੋਨ ਕੱਟ ਕਰਤਾ। ਮੈਂ ਦੁਬਾਰਾ ਕਾਲ ਕੀਤੀ, ਮੈਂ ਫੇਸਬੁੱਕ ਤੇ ਲਾਈਵ ਸੀ ਜੀ, ਮੈਂ ਵੀਡੀਓ ਬਣਾਈ ਆ ਉਸ ਚੀਜ਼ ਦੀ, ਤੇ ਇਹਨਾਂ ਨੇ ਉਹਦੇ ਆਧਾਰ ਤੇ, ਜਦ ਕਿ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ, ਆ ਬੰਦਾ ਆ ਨਹੀਂ ਰਿਹਾ ਜਿਹਨੂੰ ਬੁਲਾ ਰਹੇ ਨੇ, ਉਹ ਤੇ ਕਾਰਵਾਈ ਕਰਨ ਦੀ ਬਜਾਏ ਮੇਰੀ ਪੁਲਿਸ ਰਿਪੋਰਟ ਦੇਤੀ ਜੀ ਇਹਨਾਂ ਨੇ ਥਾਣੇ 'ਚ, ਮੰਡੀ ਅਹਿਮਦਗੜ੍ਹ ਥਾਣੇ 'ਚ, ਵੀ ਇਹ ਅਬਦੁਲ ਸਤਾਰ ਨੇ ਮੇਰੀ ਬਿਨਾਂ ਪਰਮਿਸ਼ਨ ਤੋਂ ਮੇਰੀ ਰਿਕਾਰਡਿੰਗ ਕੀਤੀ ਆ। ਕਿਉਂ ਨਾ ਕਰਾਂ ਜੀ, ਮੇਰੇ ਕੋਲ ਸਬੂਤ ਕੀ ਆ? ਹੁਣ ਤੁਸੀਂ ਉਹਦੇ ਵਿੱਚ ਮੰਨ ਰਹੇ ਹੋ, ਸਾਫ਼ ਕਹਿ ਰਹੇ ਹੋ ਤੁਹਾਡਾ ਕੰਪਰੋਮਾਈਜ਼ ਹੋ ਗਿਆ। ਕੰਪਰੋਮਾਈਜ਼ ਕਦੋਂ ਹੁੰਦਾ? ਜਿਹਦਾ ਮਤਲਬ ਉਹ ਦੋਸ਼ੀ ਨੇ ਤਾਂਹੀਓ ਕੰਪਰੋਮਾਈਜ਼ ਹੋਣਾ ਸੀ। ਦੂਜੀ ਗੱਲ, ਇੱਕ ਗੱਲ ਉਹ ਹੋਰ ਕਹਿ ਰਿਹਾ ਮੈਂ ਉਹਨਾਂ ਨੂੰ ਪਨਿਸ਼ਮੈਂਟ ਨਹੀਂ ਕਰ ਸਕਦਾ, ਇਹਦਾ ਮਤਲਬ ਤੁਹਾਨੂੰ ਪਤਾ ਵੀ ਉਹ ਦੋਸ਼ੀ ਨੇ। ਨਹੀਂ, ਮੈਨੂੰ ਸਿੱਧਾ ਕਹਿੰਦੇ ਪਨਿਸ਼ਮੈਂਟ ਥੋੜ੍ਹੀ ਕਹਿਣਾ ਸੀ ਇਹਨਾਂ ਨੂੰ, ਇਹ ਕਹਿਣਾ ਚਾਹੀਦਾ ਸੀ ਯਾਰ ਵੀ ਉਹ ਤਾਂ ਦੋਸ਼ੀ ਨਹੀਂ, ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਕੋਈ ਐਕਸ਼ਨ ਹੀ ਨਹੀਂ ਹੈਗਾ, ਕਿਵੇਂ ਕਰਾਂਗੇ, ਉਹ ਤਾਂ ਦੋਸ਼ੀ ਪਾਏ ਨਹੀਂ ਗਏ।
ਇਸ ਬੰਦੇ ਨਾਲ ਜਿਹੜਾ ਤੁਸੀਂ ਪੋਸਟਰ ਵੀ ਲਾਇਆ ਰਿਸ਼ਵਤ ਦੇਣ ਵਾਲਾ, ਵਾਹ ਕਦੋਂ ਪਿਆ ਸੀ? ਇਹ ਕਿਵੇਂ ਆ ਗਿਆ, ਐਂਟਰੀ ਕਿਵੇਂ ਹੋ ਗਈ?
ਇਹ ਉਦੋਂ ਹੀ ਪਿਆ, ਉਦੋਂ ਹੀ ਹੋਈ ਆ ਜੀ ਜਦੋਂ ਇਹਨੇ ਸਟੇ ਦਰਜ ਕਰਵਾਈ ਆ।
ਅੱਛਾ,
ਬਸ ਉਦੋਂ ਬਾਅਦ ਇਹਨੂੰ ਮੈਂ ਜਾਣਨ ਲੱਗਿਆ, ਉਦੋਂ ਪਹਿਲਾਂ ਤਾਂ ਮੈਂ ਪਤਾ ਹੀ ਨਹੀਂ ਕੌਣ ਹੈ, ਕੋਈ ਜਾਣ ਪਹਿਚਾਣ ਨਹੀਂ ਜੀ।
ਤੁਹਾਡੀ ਕੋਈ ਜਾਣ ਪਛਾਣ ਨਹੀਂ?
ਕਿਉਂਕਿ ਮੰਡੀ ਅਹਿਮਦਗੜ੍ਹ ਮੇਰੇ ਜੋ ਜਗ੍ਹਾ ਤੇ ਆ, ਇੱਕਾ ਦੁੱਕਾ ਦੋਸਤ ਨੇ ਜਿਨ੍ਹਾਂ ਕੋਲ ਮੇਰਾ ਆਉਣਾ ਜਾਣਾ, ਉਸ ਤੋਂ ਇਲਾਵਾ ਮੈਂ ਕਿਤੇ ਰੁਕਦਾ ਨਹੀਂ।
ਤੇ ਤੁਸੀਂ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਸਿਵਲ ਪ੍ਰਸ਼ਾਸਨ ਕੋਲ, ਪੁਲਿਸ ਪ੍ਰਸ਼ਾਸਨ ਕੋਲ ਅਜਿਹੀਆਂ ਜਿਹੜੀਆਂ ਗੱਲਾਂ ਨੇ ਜਾ ਕੇ ਦਰ ਦਰ ਦੀਆਂ ਕਿਹਾ ਠੋਕਰਾਂ ਖਾਧੀਆਂ ਗਏ ਹੋ, ਪਰ ਨਾਲ ਹੀ ਫੌਜ ਦੇ ਮਹਿਕਮੇ ਦੇ ਵਿੱਚ ਤੁਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਕਿ ਸਰ ਮੈਂ ਖੱਜਲ ਖੁਆਰ ਹੋ ਰਿਹਾ?
ਦੇਖੋ ਜੀ, ਚਾਹੇ ਉਹ ਦੇਖੋ ਕੰਮ ਤਾਂ ਇਹਨਾਂ ਨੇ ਆਪਦੇ ਸਬੂਤਾਂ ਦੇ ਆਧਾਰ ਤੇ ਕਰਨਾ ਜੀ, ਕੰਮ ਜੋ ਵੀ ਕਰਨਾ ਇਹਨਾਂ ਨੇ ਆਪਦੇ ਸਬੂਤਾਂ ਦੇ ਆਧਾਰ ਤੇ ਕਰਨਾ। ਹੁਣ ਸਾਡੇ ਵਾਲੇ ਰਿਕਮੈਂਡ ਕਰ ਦੇਣਗੇ, ਸਬੂਤ ਤਾਂ ਇਹਨਾਂ ਕੋਲੇ ਪਿਆ, ਉਹਨਾਂ ਨੂੰ ਵੀ ਇਹੀ ਇਹੋ ਜਿਹੇ ਲਾਰੇ ਦੇਣਗੇ। ਕੋਈ ਉਹ ਇਹਨਾਂ ਤੇ ਮਤਲਬ ਜ਼ਬਰਦਸਤੀ ਤਾਂ ਫੋਰਸ ਨਹੀਂ ਕਰ ਸਕਦੀ ਨਾ ਆਰਮੀ ਵੀ, ਉਹ ਸਿਰਫ ਇੰਨਾ ਲਿਖ ਸਕਦੇ ਆ ਮੇਰੇ ਫੇਵਰ 'ਚ ਵੀ ਜੋ ਰਿਕਮੈਂਡੇਸ਼ਨ ਕਰ ਸਕਦੇ ਆ ਵੀ ਸੱਚ ਦੇ ਆਧਾਰ ਤੇ ਫੈਸਲਾ ਕਰੋ। ਉਹੀ ਗੱਲ ਮੈਂ ਕਹਿ ਰਿਹਾ। ਹੁਣ ਜਦੋਂ ਇਹਨਾਂ ਨੇ ਕਰਨਾ ਹੁੰਦਾ ਤਾਂ ਮੇਰੇ ਕਹਿਣ ਤੇ ਵੀ ਕਰ ਦਿੰਦੇ ਜੀ।
ਤੁਸੀਂ ਹੁਣ ਚਾਹੁੰਦੇ ਕਿਉਂ ਆਖਰ ਦੇ ਵਿੱਚ? ਤੁਸੀਂ ਇਨਸਾਫ ਦੀ ਡੈਫੀਨੇਸ਼ਨ ਅੱਜ ਦੀ ਘੜੀ ਤੁਹਾਡੇ ਲਈ ਕੀ ਬਣ ਗਈ ਹੈ ਕਿ ਇਨਸਾਫ ਕਦੋਂ ਮਿਲੇਗਾ ਔਰ ਕਿਹੜੇ ਰੂਪ ਦੇ ਵਿੱਚ ਮਿਲਣਾ ਚਾਹੀਦਾ?
ਮੈਂ ਕਹਿੰਦਾ ਜੀ ਇਹ ਮੁੱਖ ਮੰਤਰੀ ਸਾਹਿਬ ਜੇ ਸੁਣ ਰਹੇ ਆ, ਜਿਹੜੇ ਕਹਿ ਰਹੇ ਨੇ ਥਾਂ ਥਾਂ ਤੇ ਹੋਰਡਿੰਗ ਲੱਗੇ ਹੋਏ ਨੇ, ਅਸੀਂ ਇੰਨੇ ਰਿਸ਼ਵਤਖੋਰ ਅੰਦਰ ਕੀਤੇ ਆ, ਇੰਨੇ ਰਿਸ਼ਵਤਖੋਰ ਇੰਨੇ ਅੰਦਰ ਕੀਤੇ ਆ। ਆ ਵਿਜੀਲੈਂਸ ਕੋਲੇ ਜੀ ਆ ਲੈਟਰ ਪਿਆ ਵਿਜੀਲੈਂਸ ਦਾ, ਸਾਰੇ ਸਬੂਤ ਨੇ। ਕਿਸ ਦੀ ਚੀਜ਼ ਦੀ ਵੇਟ ਕਰ ਰਹੇ ਆ? ਕੀ ਮਤਲਬ ਕਿ ਮੈਂ ਫੌਜੀ ਹੋਣ ਦਾ, ਮੈਂ ਬਾਹਰ ਰਹਿਣਾ, ਦੇਸ਼ ਦੀ ਸੁਰੱਖਿਆ ਲਈ ਆ, ਕਿਆ ਇਹ ਮੈਨੂੰ ਇਹ ਪੰਜਾਬ ਸਰਕਾਰ ਵੱਲੋਂ ਜਾਂ ਜਿਹੜੇ ਇਹਨਾਂ ਦਾ ਫੇਵਰ ਕਰ ਰਿਹਾ ਕਿ ਉਹਨਾਂ ਵੱਲੋਂ ਮੈਨੂੰ ਸਨਮਾਨ ਦਿੱਤਾ ਜਾ ਰਿਹਾ? ਮੈਨੂੰ ਤਾਂ ਇਹੀ ਲੱਗਦਾ ਕਿ ਮੈਨੂੰ ਸਨਮਾਨ ਦੇ ਰਹੇ ਨੇ ਕਿ ਭਾਈ ਤੁਸੀਂ ਡਿਊਟੀ ਕਰ ਰਹੇ ਹੋ, ਅਸੀਂ ਤੁਹਾਡੇ ਪਿੱਛੇ ਘਰਾਂ ਤੇ ਕਬਜ਼ੇ ਕਰਾਉਣ ਨੂੰ ਬੈਠੇ ਨੇ ਜਿਹੜੇ ਇਹੋ ਜਿਹੇ ਤਹਿਸੀਲਦਾਰ ਤੇ ਪਟਵਾਰੀ ਨੇ।
ਤੇ ਪੰਜਾਬ ਸਰਕਾਰ ਦੀ ਹੁਣ ਮੈਂ ਕੀ ਕਹਾਂ, ਪੰਜਾਬ ਸਰਕਾਰ ਦੀ ਨੌਲੇਜ 'ਚ ਤਾਂ ਮੈਂ ਪਾਸ ਹੋ ਗਿਆ। ਅਗਰ ਮੈਂ ਚਾਹੁੰਦਾ ਵੀ ਇਹ ਇੱਕ ਸਬਕ ਦੇਣਾ ਚਾਹੀਦਾ ਇਹਨਾਂ ਨੂੰ ਕਿ ਜਿਹੜੇ ਵੀ ਇਹਦੇ ਵਿੱਚ ਇਹਨਾਂ ਨੂੰ ਬਚਾ ਰਹੇ ਨੇ, ਚਾਹੇ ਉਹ ਕਿਉਂ ਨਾ ਡਿਪਟੀ ਕਮਿਸ਼ਨਰ ਕਿਉਂ ਨਾ ਹੋਣ malerkotla ਦੇ।
ਤੁਹਾਨੂੰ ਕਿਉਂ ਸ਼ੱਕ ਹੈ ਕਿ ਉੱਤੇ ਤੱਕ ਤਾਰਾਂ ਜੁੜੀਆਂ?
ਇਹ ਉਹ ਤਾਂ ਜੁੜੀਆਂ ਜੀ, ਇੱਕ ਬੰਦਾ ਕੋਈ ਕਿਸੇ ਪੋਸਟ ਤੇ ਨਹੀਂ, ਠੀਕ ਹੈ ਜੀ, ਘਪਲੇ ਕਰਦਾ ਰਿਹਾ, ਡਿਫਾਲਟਰ ਕੇਸ ਆ, ਇਹਦੀ ਕੁਰਕੀ ਹੋਣੀ ਸੀ, ਕੁਰਕੀ ਵੀ ਨਹੀਂ ਹੋਈ। ਇਹਦਾ ਕੁਰਕੀ ਦਾ ਲੈਟਰ ਜਾਰੀ ਹੋ ਗਿਆ, ਬੰਦੇ ਦੀ ਕੁਰਕੀ ਨਹੀਂ ਹੋਈ, ਨੋਟਿਸ ਚਿਪਕੇ ਹੋਏ ਨੇ।
ਤਾਂ ਤੁਹਾਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਉੱਤੇ ਤੱਕ ਗੱਲ?
ਜੀ, ਆਮ ਵਿਅਕਤੀ ਹੋਵੇ ਜੀ, ਉਹ ਤੁਸੀਂ ਦੇਖੇ ਹੋਣਗੇ ਗਰੀਬ ਘਰਾਂ ਦੇ ਜੇ 5-7 ਹਜ਼ਾਰ ਵੀ ਲੋਨ ਲਿਆ ਹੋਵੇ, ਉਹਨਾਂ ਦੇ ਕੁਰਕੀਆਂ ਕਰ ਦਿੰਦੇ ਆ, ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ। ਤਾਂ ਇਹਦਾ ਤਾਂ ਕਹਿੰਦੇ ਕਰੋੜ 'ਚ ਕੁਛ ਹੈਗਾ ਡੀਲਿੰਗ, ਤਾਂ ਇਹਦੀ ਕੁਰਕੀ ਕਿਵੇਂ ਰੁਕ ਗਈ?
ਮਤਲਬ ਹੁਣ ਤੱਕ ਤੁਸੀਂ ਮੀਡੀਆ ਵਿੱਚ ਜਿੰਨਾ ਕੁਝ ਬਿਆਨ ਕੀਤਾ ਹੈ, ਉਸ ਤੇ ਇੱਕ ਵੀ ਜਿਹੜਾ 1 ਵੀ ਪਰਸੈਂਟ ਝੂਠ ਨਹੀਂ ਹੈ ਉਸ ਦੇ ਵਿੱਚ।
ਨਹੀਂ ਜੀ, ਇਹ ਇਨਵੈਸਟੀਗੇਸ਼ਨ ਕਰੇ ਪਾਰਦਰਸ਼ਤਾ ਨਾਲ, ਮੈਂ ਕਹਿੰਦਾ ਲਾਈਵ ਚੱਲੇ, ਨਿਊਜ਼ ਚੈਨਲਾਂ ਦੇ ਸਾਹਮਣੇ ਚੱਲੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਉਹ ਅਗਰ ਇਹ ਕਿਸੇ ਦੇ ਵਿੱਚ ਹੈਗੀ ਆ ਅਥਾਰਟੀ, ਇਹ ਅਥਾਰਟੀ ਐਕਚੁਅਲੀ ਨਿਆਂ ਕਰਨ ਲਈ ਹੈ ਨਾ। ਇਹ ਜਿਹੜੇ ਜੋ ਮੇਰੇ ਨਾਲ ਹੋ ਰਿਹਾ, ਇਹਨਾਂ ਲੋਕਾਂ ਦਾ ਨਿਆਂਪਾਲਿਕਾ ਤੋਂ ਭਰੋਸਾ ਉੱਠ ਰਿਹਾ ਜੀ। ਇਹ ਬੰਦਾ ਸਰੇਆਮ ਸਾਡੀ ਸਰਕਾਰ ਨੂੰ ਤਾਂ ਚੂਨਾ ਲਾਈ ਰਿਹਾ, ਸਾਡੀ ਜਿਹੜੀ ਨਿਆਂਪਾਲਿਕਾ, ਸਾਡੇ ਮਾਣਯੋਗ ਅਦਾਲਤਾਂ ਨੇ, ਉਹਨਾਂ ਦੀ ਅੱਖਾਂ 'ਚ ਵੀ ਮਿੱਟੀ ਪਾ ਰਿਹਾ। ਕਿਉਂ ਪਾ ਰਿਹਾ, ਉਹ ਤੁਹਾਨੂੰ ਦੱਸਦਾ ਜੀ। ਇਹ ਬੰਦੇ ਨੂੰ ਮੈਨੂੰ ਐਕਚੁਅਲੀ ਇਹ ਮਾਣਯੋਗ ਅਦਾਲਤ ਸੈਸ਼ਨ ਜੱਜ ਬਲਜਿੰਦਰ ਸਿੰਘ ਜੀ ਨੇ ਸੰਗਰੂਰ ਦੇ, ਉਹਨਾਂ ਤੋਂ ਇਹਨੇ ਜ਼ਮਾਨਤ ਲਈ ਆ, ਜਿਹੜਾ 420 ਦਾ ਤੇ ਪਰਚਾ ਹੋਇਆ ਸੀ। ਮੈਂ ਚਾਹੁੰਦਾ ਵੀ ਉਹਦੇ ਵਿੱਚ ਮੈਨੂੰ ਜੋ ਪਤਾ ਲੱਗਿਆ, ਇਹ ਲੋਕਾਂ ਨੂੰ ਕਹਿੰਦਾ ਪੈਂਦਾ, ਬਾਕੀ ਤਾਂ ਇਹਨੂੰ ਪਤਾ ਉਹ ਕਹਿੰਦਾ ਮੇਰਾ ਕੋਈ ਕਰ ਲਿਆ, ਮੈਂ ਤਾਂ ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਮੈਂ ਤਾਂ ਸਾਊਦੀ ਅਰਬ ਹੱਜ ਕਰਿਆ ਆ। ਇਹੋ ਜਿਹੇ ਬੰਦੇ ਹੱਜ ਨੂੰ ਕੀ ਸਮਝਦੇ ਹੋਣਗੇ? ਕਿਉਂਕਿ ਹੱਜ ਤਾਂ ਇੱਕ ਪਾਕ ਜਗ੍ਹਾ, ਪਵਿੱਤਰ ਜਗ੍ਹਾ, ਉੱਥੇ ਆਪਾਂ ਸ਼ੁੱਧ ਹੋ ਕੇ ਜਾਈਦਾ, ਇਮਾਨਦਾਰ ਹੋ ਕੇ ਜਾਈਦਾ। ਇਹ ਇਹੋ ਜਿਹੇ ਧੋਖਾਧੜੀਆਂ ਦਾ ਹੱਜ ਕਿਵੇਂ ਲੱਗੂਗਾ? ਠੀਕ ਹੈ ਜੀ, ਇਹ ਉੱਥੇ ਜਾ ਕੇ ਆਇਆ, ਉਹ ਕਹਿ ਰਿਹਾ ਮੈਂ ਬਿਨਾਂ ਪਰਮਿਸ਼ਨ ਤੋਂ ਜਾ ਕੇ ਆਇਆ। ਔਰ ਦੂਜੀ ਗੱਲ ਇਹ ਆ, ਇਹਦੇ 'ਚ 420 ਦਾ ਪਰਚਾ ਹੋ ਗਿਆ ਸੀ, ਮੈਂ ਤਾਂ ਐ ਹੈਰਾਨ ਆ ਵੀ ਪਾਸਪੋਰਟ ਵੀ ਕਿਵੇਂ ਬਣ ਗਿਆ, ਉਹ ਤੋਂ ਬਾਅਦ ਬਣਿਆ। ਹੁਣ ਜੋ ਮੈਨੂੰ ਖਬਰ ਮਿਲੀ ਆ ਵੀ ਇਹ ਨਵੰਬਰ ਦਸੰਬਰ ਦੇ ਵਿੱਚ ਰਫੂ ਚੱਕਰ ਹੋ ਰਿਹਾ ਇੰਡੀਆ ਛੱਡ ਕੇ। ਮੈਂ ਚਾਹੁੰਦਾ ਉਦੋਂ ਪਹਿਲਾਂ ਇਹਨੂੰ ਕਸਟਡੀ 'ਚ ਲੈ ਲਿਆ ਜਾਵੇ ਕਿ ਕੱਲ੍ਹ ਤੋਂ ਕੋਈ ਵੱਡਾ ਵੱਡਾ ਕਾਂਡ ਕਰਕੇ ਜਾਵੇ ਜਾਂ ਇਹਦੇ ਕੋਲ ਪੈਸਾ ਚੱਲ ਜੋ ਵੀ ਸੰਪਤੀ ਆ, ਇਹਦੀ ਜਾਂਚ ਹੋਣੀ ਚਾਹੀਦੀ ਆ।
ਜੀ, ਤਾਂ ਅਸੀਂ ਇਸ ਫੌਜੀ ਨੌਜਵਾਨ ਦੀ ਕਹਾਣੀ ਦੱਸੀ ਹੈ, ਪੀੜਤ ਫੌਜੀ ਨੇ ਅਬਦੁਲ ਸਤਾਰ, ਜਿਨ੍ਹਾਂ ਦੇ ਪਲਾਟ ਦੇ ਉੱਤੇ ਕਬਜ਼ਾ ਹੋਣ ਜਾ ਰਿਹਾ ਸੀ। ਕਬਜ਼ਾ ਕਰਨਾ ਕਿਸ ਨੇ ਸੀ, ਕਿਸ ਕਿਸ ਦੀ ਮਿਲੀ ਭੁਗਤ ਨਾਲ, ਇਸ ਦੇ ਉੱਤੇ ਇਹਨਾਂ ਨੇ ਕਾਫੀ ਚੱਕਰ ਲਗਾਏ ਨੇ, ਪਰ ਇਹਨਾਂ ਚੱਕਰਾਂ ਦੇ ਵਿੱਚੋਂ ਲੱਭਿਆ ਕੀ ਹੈ, ਨਿਕਲਿਆ ਕੀ ਹੈ? ਹਾਲਾਂਕਿ ਕਾਗਜ਼ਾਂ ਦੇ ਰਿਕਾਰਡ ਬੋਲਦੇ ਨੇ, ਕੱਲਾ ਕੱਲਾ ਚਿੱਠੀ ਪੱਤਰ ਤੇ ਪੋਸਟਰ ਇਹਨਾਂ ਨੇ ਲਾ ਦਿੱਤੇ ਨੇ ਕਿ ਚੋਰਾਂ ਦੇ ਵੱਸ ਪੈ ਕੇ ਭਾਰਤ ਮਾਂ ਕੁਰਲਾਉਂਦੀ ਹੈ, ਮਾਲ ਮਹਿਕਮੇ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਲਿਖ ਦਿੱਤੀਆਂ ਨੇ। ਹੁਣ ਦੇਖਦੇ ਹਾਂ ਕਿ ਇਹਨਾਂ ਨੂੰ ਇਨਸਾਫ ਕਦੋਂ ਮਿਲਦਾ ਹੈ।